ਸਾਧ ਸੰਗਤ ਜੀਓ, ਜੋ ਗੁਰੂ ਸਾਹਿਬਾਨ ਦੇ ਉਪਦੇਸ਼ ਨੂੰ ਨਹੀਂ ਮੰਨਦੇ, ਉਹ ਮੋਹ ਦੀਆਂ ਸੱਟਾਂ ਕਿਸ ਤਰ੍ਹਾਂ ਖਾਂਦੇ ਹਨ, ਆਓ ਇਸ ਸਾਖੀ ਦੇ ਵਿੱਚੋਂ ਸਿੱਖੀਏ। ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਤਾਰਦੇ ਹੋਏ ਸਤਿਨਾਮ ਦਾ ਉਪਦੇਸ਼ ਦਿੰਦੇ ਇੱਕ ਨਗਰ ਤੋਂ ਬਾਹਰ ਇੱਕ ਖੂਹ ਤੇ ਜਾ ਬੈਠੇ। ਉਸ ਖੂਹ ਤੇ ਇੱਕ ਬਜ਼ੁਰਗ ਆਦਮੀ ਬਲਦਾਂ ਨੂੰ ਹੱਕ ਰਿਹਾ ਸੀ ਤੇ ਚਾਰ ਉਸ ਦੇ ਪੁੱਤਰ ਸਨ। ਉਹਨਾਂ ਨੂੰ ਵੀ ਉਹ ਤਾੜ ਰਿਹਾ ਸੀ ਕਿ ਤੂੰ ਫਲਾਨਾ ਕੰਮ ਕਰ, ਤੂੰ ਫਲਾਨਾ ਕੰਮ ਕਰ, ਨਹੀਂ ਤਾਂ ਭੁੱਖੇ ਮਰ ਜਾਓਗੇ। ਇੱਕ ਮੈਂ ਵਾਂ, ਤੁਹਾਨੂੰ ਤੋਰ ਕੇ ਰੱਖਦਾ ਵਾਂ। ਜੇ ਮੈਂ ਤੁਹਾਨੂੰ ਕੋਈ ਕੰਮ ਨਾ ਦੱਸਾਂ, ਫਿਰ ਤੁਸੀਂ ਕੋਈ ਕੰਮ ਨਹੀਂ ਕਰ ਸਕਦੇ। ਇਹ ਗੱਲਾਂ ਸੁਣ ਕੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਭਾਈ ਬਜ਼ੁਰਗਾ, ਹੁਣ ਤੂੰ ਬੁੱਢਾ ਹੋ ਗਿਆ, ਇੰਨਾ ਨਾ ਖਪਿਆ ਕਰ। ਇਹ ਮੋਹ ਬੜਾ ਦੁੱਖ ਦੇਣ ਵਾਲਾ ਦੁਖਦਾਈ ਹੁੰਦਾ ਹੈ। ਇਸ ਨੂੰ ਛੱਡ ਕੇ ਪਰਮੇਸ਼ਰ ਦਾ ਭਜਨ ਸਿਮਰਨ ਕਰ, ਤੈਨੂੰ ਅਸੀਂ ਮੁਕਤ ਕਰ ਦਿੰਦੇ ਹਾਂ। ਤੇਰੇ ਮੁੰਡਿਆਂ ਨੇ ਸਾਰੇ ਕੰਮ ਸੰਭਾਲ ਲਏ ਆ ਤੇ ਤੂੰ ਚਿੰਤਾ ਦੇ ਵਿੱਚ ਕਿਉਂ ਆ? ਤੇ ਉਸ ਬਜ਼ੁਰਗ ਨੇ ਆਖਿਆ ਕਿ ਜੇ ਮੈਂ ਕਲਪਦਾ ਤਾਂ ਹੀ ਮੇਰੇ ਮੁੰਡੇ ਕੰਮ ਕਰਦੇ ਆ, ਨਹੀਂ ਤਾਂ ਇਹ ਕੰਮ ਨੂੰ ਹੱਥ ਨਾ ਲਾਉਣ। ਜੇ ਮੈਂ ਮੁਕਤੀ ਵਾਲੇ ਪਾਸੇ ਲੱਗ ਗਿਆ ਤਾਂ ਇਹ ਸਾਰੇ ਭੁੱਖੇ ਮਰ ਜਾਣਗੇ। ਇਸ ਵਾਸਤੇ ਇਹ ਮੁਕਤੀ ਤੁਸੀਂ ਆਪਣੇ ਕੋਲ ਹੀ ਰੱਖੋ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਨੇ ਆਖਿਆ, ਚੰਗਾ ਭਾਈ, ਜਿਵੇਂ ਤੇਰੀ ਮਰਜ਼ੀ ਹੈ। ਜੇ ਤੂੰ ਅਜੇ ਹੋਰ ਮੋਹ ਦੀਆਂ ਸੱਟਾਂ ਖਾਣੀਆਂ ਤੇ ਹੋਰ ਖਾ ਲੈ, ਪਰ ਸਾਡੀ ਨਿਗਾਹ ਤੇਰੇ ਵੱਲ ਹੋ ਗਈ ਹੈ, ਅਸੀਂ ਤੈਨੂੰ ਮੁਕਤ ਕਰ ਦੇਣਾ ਹੈ। ਜਿਸ ਵੇਲੇ ਤੂੰ ਦੁਖੀ ਹੋ ਕੇ ਕਹੇਂਗਾ ਕਿ ਮੈਨੂੰ ਮੁਕਤ ਕਰੋ, ਫਿਰ ਤੈਨੂੰ ਮੁਕਤ ਕਰਾਂਗੇ। ਇਹ ਗੱਲ ਕਹਿ ਕੇ ਸਤਿਗੁਰੂ ਜੀ ਚਲੇ ਗਏ। ਥੋੜ੍ਹਾ ਸਮਾਂ ਬੀਤਿਆ, ਉਹ ਬਜ਼ੁਰਗ ਬਿਮਾਰ ਪੈ ਗਿਆ। ਹੌਲੀ ਹੌਲੀ ਮੌਤ ਦੇ ਦਿਨ ਨੇੜੇ ਆਉਣੇ ਸ਼ੁਰੂ ਹੋ ਗਏ। ਹਰੀ ਨਾਹੀ ਨਹਿ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁਤਿਆ ਲਾਵੇ ਕਰ ਤਿਆਰ। ਜਾਂ ਹੋਵਾ ਹੁਕਮ ਕਿਰਸਾਨ ਦਾ ਤਾਂ ਲੂਣ ਮਿਣਿਆ ਖੇਤਾਰ। ਇਸ ਤਰ੍ਹਾਂ ਇਹਨਾਂ ਮਹਾਂਵਾਕਾਂ ਅਨੁਸਾਰ ਉਸ ਨੂੰ ਮੌਤ ਦਾ ਬੁਲਾਵਾ ਆ ਗਿਆ। ਉਸ ਦੇ ਘਰ ਦੇ ਵਿੱਚ ਇੱਕ ਬੁੱਢਾ ਕਮਜ਼ੋਰ ਬਲਦ ਸੀ। ਮਰਨ ਸਮੇਂ ਇਸ ਬਜ਼ੁਰਗ ਦੇ ਮਨ ਦੇ ਵਿੱਚ ਫੁਰਨਾ ਚੱਲਿਆ ਕਿ ਮੇਰੇ ਮਰਨ ਪਿੱਛੋਂ ਮੇਰੇ ਲੜਕੇ ਹੋਰ ਔਖੇ ਹੋ ਜਾਣਗੇ, ਕਿਉਂਕਿ ਬਲਦ ਬੁੱਢਾ ਹੋ ਚੁੱਕਾ ਤੇ ਇਹਨਾਂ ਨੂੰ ਨਵਾਂ ਖਰੀਦਣਾ ਪਏਗਾ।
ਇਸ ਤਰ੍ਹਾਂ ਸੰਕਲਪ ਕਰਦਿਆਂ ਕਰਦਿਆਂ ਉਸ ਦੇ ਪ੍ਰਾਣ ਨਿਕਲ ਗਏ। ਉਹਨਾਂ ਦੇ ਘਰ ਇੱਕ ਗਊ ਸੂਣ ਵਾਲੀ ਸੀ, ਸੋ ਇਸ ਦੀ ਸੁਰਤੀ ਬੌਲ ਵਿੱਚ ਸੀ, ਇਸ ਕਰਕੇ ਉਸੇ ਵਿੱਚ ਹੀ ਪ੍ਰਵੇਸ਼ ਕਰਕੇ ਉਹ ਵੱਛਾ ਹੋ ਕੇ ਉਸੇ ਘਰ ਜੰਮ ਪਿਆ। ਪਿਛਲੇ ਜਨਮ ਦੀ ਉਸ ਨੂੰ ਸੋਝੀ ਸੀ। ਲੜਕਿਆਂ ਨੇ ਪਾਲਿਆ, ਲੋੜ ਮੁਤਾਬਕ ਖੂਹ ਤੇ ਹਲ ਨਾਲ ਜੋੜ ਲਿਆ। ਚਾਰ ਪੰਜ ਸਾਲ ਗੁਜ਼ਰ ਚੁੱਕੇ ਨੇ। ਗੁਰੂ ਜੀ ਫੇਰ ਆਏ। ਬੁੱਢੇ ਬਾਬੇ ਦੇ ਲੜਕੇ ਮਿਲੇ। ਉਹਨਾਂ ਨੇ ਸੰਤ ਸਰੂਪ ਜਾਣ ਕੇ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡਾ ਬੁੱਢਾ ਬਾਪ ਕਿੱਥੇ ਹੈ? ਲੜਕਿਆਂ ਨੇ ਕਿਹਾ, ਉਹ ਤਾਂ ਕੁਝ ਸਾਲ ਹੋ ਗਏ ਚੜ੍ਹਾਈ ਕਰ ਗਿਆ, ਮਰ ਗਿਆ ਹੈ। ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਵੇਖਿਆ ਤਾਂ ਉਹ ਮਰ ਕੇ ਬਲਦ ਬਣਿਆ ਹੈ। ਗੁਰੂ ਜੀ ਨੇ ਬਲਦ ਦੇ ਜਾ ਕੇ ਕੋਲ ਆਖਿਆ, ਪਿਛਲੀ ਗਿਆਤ ਦਿੱਤੀ ਉਸ ਨੂੰ ਕਿ ਭਾਈ ਤੈਨੂੰ ਅਸੀਂ ਕਿਹਾ ਸੀ ਤੂੰ ਭਜਨ ਕਰਕੇ ਮੁਕਤੀ ਲੈ ਲੈ, ਪਰ ਤੂੰ ਲਈ ਨਹੀਂ। ਹੁਣ ਤੂੰ ਬਲਦ ਬਣ ਕੇ ਔਖਾ ਹੋ ਰਿਹਾ, ਜੇ ਤੇਰੀ ਮਰਜ਼ੀ ਹੈ ਤੇ ਹੁਣ ਮੁਕਤੀ ਲੈ ਲੈ। ਫੇਰ ਵੀ ਉਹ ਮੋਹ ਦੇ ਵਿੱਚ ਫਸਿਆ ਹੋਇਆ ਆਖਦਾ ਹੈ, ਜੇ ਹੁਣ ਮੈਨੂੰ ਤੁਸੀਂ ਮੁਕਤ ਕਰਤਾ, ਪੰਜ ਸੌ ਮੇਰਾ ਮੁੱਲ, ਪੰਜ ਸੌ ਦਾ ਮੈਂ ਮਰਾਂਗਾ, ਮੇਰੇ ਬੱਚੇ ਹੋਰ ਨਵਾਂ ਬੈਲ ਖਰੀਦਣਗੇ, ਪੰਜ ਸੌ ਹੋਰ ਦੇਣਗੇ, ਇਹਨਾਂ ਪੁੱਤਰਾਂ ਨੂੰ ਇੱਕ ਹਜ਼ਾਰ ਰੁਪਈਏ ਦਾ ਘਾਟਾ ਪਏਗਾ, ਇਹ ਵਿਚਾਰੇ ਕਰਜ਼ਾਈ ਹੋ ਜਾਣਗੇ, ਕਰਜ਼ਾ ਕਿੱਦਾਂ ਲਾਹੁਣਗੇ? ਇਹ ਆਖ ਕੇ ਕਹਿੰਦਾ ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਫੇਰ ਚਲੇ ਗਏ। ਪਿੱਛੋਂ ਉਹ ਬਲਦ ਆਪਣੀ ਉਮਰ ਭੋਗ ਕੇ ਵਾਸਨਾ ਅਨੁਸਾਰ ਫੇਰ ਕੁੱਤੇ ਦੇ ਜਨਮ ਦੇ ਵਿੱਚ ਪੈ ਗਿਆ। ਹੁਣ ਇਹਨਾਂ ਦੇ ਘਰ ਦਾ ਪਿਛਵਾੜਾ ਪਾਸਾ ਜੋ ਸੁੰਨਾ ਸੀ, ਉਜਾੜ ਸੀ, ਉੱਥੇ ਸਾਰੀ ਰਾਤ ਬੰਨੇ ਤੇ ਬੈਠ ਕੇ ਭੌਂਕਦਾ ਰਿਹਾ ਕਰੇ। ਸਤਿਗੁਰੂ ਗੁਰੂ ਨਾਨਕ ਦੇਵ ਜੀ ਫੇਰ ਆ ਪਹੁੰਚੇ ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਵੇਖਿਆ ਕਿ ਉਹ ਹੁਣ ਕੁੱਤਾ ਬਣਿਆ ਹੈ। ਗੁਰੂ ਜੀ ਨੇ ਪਾਸ ਆ ਕੇ ਸੁਰਤ ਦੇ ਕੇ ਪੁੱਛਿਆ, ਸੁਣਾ ਬੁੱਢਿਆ, ਹੁਣ ਤੈਨੂੰ ਮੁਕਤ ਕਰ ਦਈਏ? ਤਾਂ ਉਸ ਨੇ ਆਖਿਆ, ਮਹਾਰਾਜ ਇਹ ਮੇਰੇ ਮੁੰਡੇ ਪੋਤਰੇ ਨੌਵਾਂ ਮੇਰੀਆਂ ਸਾਰੇ ਜੀਆ ਜੰਤ ਬੜੇ ਬੇਪਰਵਾਹ ਵਾ, ਸਾਰੇ ਬੜੇ ਹੀ ਬੇਫਿਕਰ ਹੋ ਕੇ ਲੰਮੀਆਂ ਚਾਦਰਾਂ ਤਾਣ ਕੇ ਰਾਤ ਨੂੰ ਸੌਂ ਜਾਂਦੇ ਆ ਤੇ ਮੈਂ ਸਾਰੀ ਰਾਤ ਇਹਨਾਂ ਦਾ ਪਹਿਰਾ ਰੱਖਦਾ।
ਜੇ ਮੈਂ ਨਾ ਹੁੰਦਾ ਤਾਂ ਇਹਨਾਂ ਦਾ ਅੱਜ ਨੂੰ ਝੁੱਗਾ ਚੌੜ ਹੋ ਜਾਣਾ ਸੀ, ਚੋਰਾਂ ਨੇ ਲੁੱਟ ਕੇ ਲੈ ਜਾਣਾ ਸੀ ਇਹਨਾਂ ਨੂੰ। ਮੈਂ ਕੁੱਤਾ ਬਣ ਕੇ ਭੌਂਕਦਾ ਰਹਿਣਾ, ਇਸ ਕਰਕੇ ਕੋਈ ਚੋਰ ਇਹਨਾਂ ਦੇ ਨੇੜੇ ਨਹੀਂ ਆਉਂਦਾ। ਮੈਂ ਨਹੀਂ ਮੁਕਤ ਹੋਣਾ, ਮੈਨੂੰ ਤਾਂ ਆਪਣੇ ਪਰਿਵਾਰ ਦੀ ਸੁੱਖ ਚਾਹੀਦੀ ਹੈ। ਤਾਂ ਗੁਰੂ ਜੀ ਉਸ ਦੇ ਮੋਹ ਦਾ ਪ੍ਰਤਾਪ ਵੇਖ ਕੇ ਹੱਸ ਪਏ ਨੇ। ਤਾਂ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਚੱਲ ਭਾਈ, ਜਦੋਂ ਤੂੰ ਆਖੇਂਗਾ ਤੈਨੂੰ ਉਦੋਂ ਮੁਕਤੀ ਦੇ ਦੇਵਾਂਗੇ। ਇਸ ਤਰ੍ਹਾਂ ਇਹ ਕੁੱਤੇ ਦਾ ਸਰੀਰ ਛੱਡ ਕੇ ਘਰ ਦੇ ਵਿੱਚ ਜਿੱਥੇ ਪੈਸੇ ਇਸ ਨੇ ਦੱਬੇ ਹੋਏ ਸਨ ਕਿ ਕੋਈ ਚੋਰ ਚੋਰੀ ਨਾ ਕਰੇ, ਉਹਨਾਂ ਪੈਸਿਆਂ ਵਾਲੇ ਪਾਸੇ ਇਸ ਦਾ ਧਿਆਨ ਰਹਿੰਦਾ ਸੀ। ਮਰਨ ਵੇਲੇ ਹੁਣ ਉਸ ਪਾਸੇ ਧਿਆਨ ਗਿਆ ਤੇ ਇਹ ਵਾਸ਼ਨਾ ਕਰਕੇ ਮੋਹ ਦਾ ਮਾਰਿਆ ਸੱਪ ਬਣ ਕੇ ਉਸ ਉੱਤੇ ਰਹਿਣ ਲੱਗ ਪਿਆ। ਉੱਥੇ ਹੀ ਇਸ ਦਾ ਸੱਪ ਦਾ ਜਨਮ ਸ਼ੁਰੂ ਹੋ ਗਿਆ। ਹੁਣ ਕੁਝ ਸਮਾਂ ਬੀਤਿਆ ਹੈ। ਇੱਕ ਦਿਨ ਐਸਾ ਆਇਆ ਕਿ ਘਰ ਦੇ ਸਾਰੇ ਜੀਅ ਘਰੋਂ ਚਲੇ ਗਏ ਨੇ। ਕੋਈ ਹਲ ਵਾਹੁਣ ਵਾਸਤੇ ਚਲਾ ਗਿਆ, ਕੋਈ ਪੱਠੇ ਲੈਣ ਵਾਸਤੇ ਚਲਾ ਗਿਆ। ਇਸ ਤਰ੍ਹਾਂ ਮਾਈਆਂ ਬੀਬੀਆਂ ਵੀ ਪੁਰਾਤਨ ਸਮਿਆਂ ਦੇ ਵਿੱਚ ਨਾਲ ਹੱਥ ਵਟਾਉਂਦੀਆਂ ਸਨ। ਕਪਾਹ ਚੁਗਣ ਵਾਸਤੇ ਉਹ ਵੀ ਚਲੀਆਂ ਗਈਆਂ। ਇੱਕ ਗੋਦੀ ਦੇ ਲੜਕੇ ਨੂੰ, ਜੋ ਕਿ ਅਜੇ ਛੋਟਾ ਸੀ, ਗੋਦ ਵਿੱਚ ਹੀ ਖੇਡਣ ਵਾਲਾ ਸੀ, ਉਸ ਨੂੰ ਗੋਦੀ ਦਾ ਲੜਕਾ ਆਖਦੇ ਨੇ, ਭਾਵ ਜਿਹੜਾ ਚੱਲ ਫਿਰ ਨਹੀਂ ਸਕਦਾ। ਘਰ ਦੇ ਵਿੱਚ ਪੰਘੂੜੇ 'ਤੇ ਪਾ ਗਈਆਂ। ਹੁਣ ਜਿਸ ਵੇਲੇ ਉਹ ਲੜਕਾ ਪੰਘੂੜੇ ਦੇ ਵਿੱਚ ਭੁੱਖ ਲੱਗਣ 'ਤੇ ਰੋ ਪਿਆ, ਉਹ ਉੱਚੀ ਉੱਚੀ ਰੋ ਰਿਹਾ ਹੈ, ਘਰ ਦੇ ਵਿੱਚ ਕੋਈ ਨਹੀਂ, ਤਾਂ ਇਹ ਸੱਪ ਦੀ ਜੂਨ ਦੇ ਵਿੱਚ ਉਸ ਬੱਚੇ ਦੀ ਆਵਾਜ਼ ਸੁਣ ਕੇ ਮੋਹ ਦੇ ਵਿੱਚ ਫਸਿਆ ਹੋਇਆ ਉਸ ਬੱਚੇ ਨੂੰ ਚੁੱਪ ਕਰਾਉਣ ਵਾਸਤੇ ਚਲਾ ਗਿਆ। ਜਦੋਂ ਉਹ ਉਸ ਬੱਚੇ ਦੇ ਪੰਘੂੜੇ ਦੇ ਉੱਤੇ ਸੱਪ ਬਣਿਆ ਹੋਇਆ ਚੜ੍ਹਿਆ ਤੇ ਜਿਸ ਪੰਘੂੜੇ ਦੀ ਰੱਸੀ ਦੇ ਨਾਲ ਲਮਕ ਕੇ ਥੱਲੇ ਨੂੰ ਆ ਰਿਹਾ, ਉਸ ਰੱਸੀ ਨੇ ਸਿੱਧਾ ਹੀ ਪੰਘੂੜੇ ਦੇ ਵਿੱਚ ਇਸ ਸੱਪ ਨੂੰ ਉਤਾਰਨਾ ਸੀ।
ਇਸ ਨੇ ਇਹ ਨਾ ਸੋਚਿਆ ਕਿ ਮੇਰਾ ਸੱਪ ਦਾ ਸਰੀਰ ਹੈ, ਜੇ ਮੈਂ ਬੱਚੇ ਦੇ ਕੋਲ ਗਿਆ ਤੇ ਬੱਚੇ ਨੂੰ ਜ਼ਹਿਰ ਚੜ੍ਹ ਜੇਗੀ। ਇਹ ਤੇ ਅਜੇ ਰੱਸੇ ਦੇ ਰਾਹੀਂ ਉੱਤਰ ਹੀ ਰਿਹਾ ਸੀ। ਇੰਨੇ ਨੂੰ ਇਸ ਦੇ ਹੀ ਧੀਆਂ ਪੁੱਤਰ ਬਾਹਰੋਂ ਅੰਦਰ ਆਏ। ਉਹਨਾਂ ਨੇ ਵੇਖਿਆ ਕਿ ਇੱਕ ਸੱਪ ਪੰਘੂੜੇ ਦੇ ਉੱਤੇ ਚੜ੍ਹਿਆ ਬੱਚੇ ਨੂੰ ਮਾਰਨ ਲੱਗਾ ਹੈ। ਤਾਂ ਉਹਨਾਂ ਨੇ ਹੋਰ ਕੁਝ ਨਾ ਵੇਖਿਆ, ਇੱਕ ਸੋਟਾ ਫੜਿਆ ਤੇ ਵੇਖਦਿਆਂ ਹੀ ਬੱਚੇ ਨੂੰ ਬਚਾ ਲਿਆ ਤੇ ਸੱਪ ਨੂੰ ਸੋਟੇ ਮਾਰ ਮਾਰ ਕੇ ਉਹਨਾਂ ਨੇ ਆਪਣੇ ਹੱਥੀਂ ਮਾਰ ਦਿੱਤਾ। ਤਾਂ ਫੇਰ ਸਾਧ ਸੰਗਤ ਜੀਓ, ਇਸ ਨੂੰ ਇੱਕ ਗੰਦਗੀ ਦੇ ਵਿੱਚ ਪਏ ਹੋਏ ਕੀੜੇ ਦੀ ਜੂਨ ਮਿਲੀ, ਜਿੱਥੇ ਸਾਰੇ ਘਰ ਦਾ ਜੂਠਾ ਗੰਦਾ ਪਾਣੀ ਚਲੇ ਦੇ ਵਿੱਚ ਇਕੱਠਾ ਹੁੰਦਾ ਸੀ, ਉਸ ਦੇ ਵਿੱਚ ਇੱਕ ਨਿੱਕਾ ਜਿਹਾ ਕੀੜਾ ਬਣ ਕੇ ਰਹਿਣ ਲੱਗ ਪਿਆ। ਬੜਾ ਦੁਖੀ ਹੋਇਆ, ਹੁਣ ਪੁਕਾਰਾਂ ਕਰਦਾ ਹੈ। ਤਾਂ ਉਸ ਵੇਲੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਫੇਰ ਵਿਚਰਦੇ ਵਿਚਰਦੇ ਉੱਥੇ ਆ ਪਹੁੰਚੇ, ਕਿਉਂਕਿ ਗੁਰੂ ਸਾਹਿਬ ਜੀ ਦਾ ਬਚਨ ਹੋ ਗਿਆ ਸੀ ਕਿ ਤੇਰੇ ਵੱਲ ਸਾਡੀ ਨਿਗਾਹ ਹੋ ਗਈ, ਤੈਨੂੰ ਅਸੀਂ ਮੁਕਤ ਕਰ ਦੇਣਾ ਹੈ। ਤਾਂ ਉੱਥੇ ਇਸ ਦੇ ਕੋਲ ਪਹੁੰਚੇ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਉਸ ਘਰ ਦੇ ਵਿੱਚ ਪਹੁੰਚੇ, ਇਸ ਦੇ ਅੱਗੇ ਬੱਚੇ, ਪੋਤੇ ਪੋਤਰੀਆਂ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਮੱਥਾ ਟੇਕਿਆ, ਸਤਿਕਾਰ ਕੀਤਾ ਹੈ। ਆਪਣੀ ਦਿਵ ਦ੍ਰਿਸ਼ਟੀ ਦੁਆਰਾ ਗੁਰੂ ਸਾਹਿਬ ਜੀ ਮਹਾਰਾਜ ਨੇ ਤੱਕਿਆ ਕਿ ਘਰ ਦੇ ਜੂਠੇ ਗੰਦੇ ਪਾਣੀ ਦੇ ਵਿੱਚ ਇਹ ਹੁਣ ਗੰਦਗੀ ਵਾਲਾ ਕੀੜਾ ਬਣਿਆ ਹੋਇਆ। ਭਾਈ ਮਰਦਾਨੇ ਨੂੰ ਆਖਿਆ, ਇਸ ਟੋਏ ਦੇ ਵਿੱਚੋਂ ਇਹ ਕੀੜਾ ਕੱਢ ਦੇ। ਤੇ ਮਰਦਾਨੇ ਨੇ ਆਖਿਆ, ਮਹਾਰਾਜ, ਇਸ ਗੰਦਗੀ ਦੇ ਕੀੜੇ ਦੇ ਨਾਲ ਤੁਹਾਡਾ ਕੀ ਕੰਮ ਹੈ? ਗੰਦੇ ਪਾਣੀ ਦੇ ਵਿੱਚ ਹੱਥ ਪਵਾਉਂਦੇ ਜੇ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਮਰਦਾਨਿਆਂ, ਡਰ ਨਾ, ਕੰਮ ਹੈ, ਤੂੰ ਇੱਦਾਂ ਕੰਮ ਕਰ, ਕੀੜਾ ਕੱਢ ਦੇ, ਫਿਰ ਹੱਥ ਧੋ ਲਈਂ। ਤਾਂ ਗੁਰੂ ਸਾਹਿਬ ਜੀ ਮਹਾਰਾਜ ਦੇ ਹੁਕਮ ਦੇਣ ਤੇ ਭਾਈ ਮਰਦਾਨੇ ਨੇ ਉਹ ਡੱਕੇ ਦੇ ਨਾਲ ਕੀੜਾ ਗੰਦਾ ਕੱਢ ਕੇ ਬਾਹਰ ਰੱਖ ਦਿੱਤਾ। ਚੋਜੀ ਪ੍ਰੀਤਮ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਮਰਦਾਨੇ ਦੇ ਹੱਥ ਧਵਾ ਕੇ ਉਸ ਕੀੜੇ ਤੇ ਪਾਣੀ ਪਵਾਉਂਦੇ ਨੇ। ਉਸ ਦੀ ਸੁਰਤੀ ਨੂੰ ਜਗਾ ਕੇ ਪੁੱਛਿਆ, ਭਾਈ ਦੱਸ, ਤੇਰਾ ਹਾਲ ਹੁਣ ਕਿੱਦਾਂ ਗੁਜ਼ਰਦਾ? ਉਸ ਵੇਲੇ ਸਰੀਰ ਨੂੰ ਹਿਲਾ ਕੇ ਕਿਰਕਿਰਾ ਕੇ ਬੋਲਿਆ, ਰੋ ਪਿਆ, ਮਹਾਰਾਜ ਮੈਂ ਬੜਾ ਦੁਖੀ ਆਂ, ਹੁਣ ਮੈਨੂੰ ਛਡਾਓ। ਤਾਂ ਚੋਜੀ ਪ੍ਰੀਤਮ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ, ਆਪਣੇ ਹੱਥ ਦੇ ਉੱਤੇ ਉਸ ਕੀੜੇ ਨੂੰ ਲੈ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਪਾਣੀ ਦਾ ਛੱਟਾ ਮਾਰਦੇ ਨੇ ਤੇ ਉਸ ਨੂੰ ਮੁਕਤ ਕਰਦੇ ਨੇ। ਕੀੜੇ ਦਾ ਸਰੀਰ ਤਿਆਗ ਕੇ ਇੱਕ ਦਿਵ ਮੂਰਤੀ ਧਾਰ ਕੇ ਆਕਾਸ਼ ਦੇ ਵਿੱਚ ਜਾ ਖਲੋਤਾ। ਆਖਣ ਲੱਗਾ ਕਿ ਹੇ ਮੇਰੇ ਪਰਿਵਾਰ ਦੇ ਸਾਰੇ ਜਨੋ, ਬੋਲਣ ਲੱਗਾ ਕਿ ਮੈਂ ਤੁਹਾਡਾ ਵੱਡਾ ਹਾਂ। ਸਾਰਾ ਪਰਿਵਾਰ ਉਸ ਨੂੰ ਦੇਖਦਾ ਹੈ। ਉਹ ਆਪਣੇ ਪਰਿਵਾਰ ਨੂੰ ਕਹਿੰਦਾ, ਮੈਂ ਤੁਹਾਡਾ ਬਿਰਧ ਬਾਬਾ, ਮੈਂ ਮੋਹ ਦੇ ਵਿੱਚ ਹੀ ਫਸਿਆ ਰਿਹਾ ਤੇ ਇਸ ਮੋਹ ਨੇ ਮੈਨੂੰ ਮੁਕਤ ਨਹੀਂ ਹੋਣ ਦਿੱਤਾ। ਪਹਿਲਾਂ ਮੈਂ ਇਸ ਮੋਹ ਦੇ ਵਿੱਚ ਪਏ ਨੇ ਇਸ ਘਰ ਦੇ ਵਿੱਚ ਬਲਦ ਦਾ ਰੂਪ ਧਾਰ ਕੇ ਜਨਮ ਲਿਆ, ਫਿਰ ਇਸ ਮੋਹ ਕਰਕੇ ਮੈਂ ਕੁੱਤਾ ਬਣਿਆ, ਸੱਪ ਬਣਿਆ ਤੇ ਹੁਣ ਕੀੜਾ ਬਣਿਆ। ਅਜੇ ਇਹ ਗੇੜਾ ਪਤਾ ਨਹੀਂ ਕਿੰਨਾ ਕੁ ਚੱਲਣਾ ਸੀ। ਮੇਰੇ ਕੋਈ ਚੰਗੇ ਭਾਗ ਨੇ ਕਿ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਇਹਨਾਂ ਦੀ ਨਿਗਾਹ ਮੇਰੇ 'ਤੇ ਪੈ ਗਈ ਸੀ ਤੇ ਇਹਨਾਂ ਨੇ ਬਚਨ ਕਰ ਦਿੱਤਾ ਸੀ ਕਿ ਅਸੀਂ ਤੈਨੂੰ ਮੁਕਤ ਕਰਾਂਗੇ, ਨਹੀਂ ਤੇ ਇਹ ਗੇੜ ਕਦੇ ਮੁੱਕਦਾ ਨਹੀਂ, ਪਤਾ ਨਹੀਂ ਕਿੰਨਾ ਲੰਮਾ ਚੱਲਣਾ ਸੀ। ਇਸ ਕਰਕੇ ਉਹ ਆਪਣੇ ਹੁਣ ਪਰਿਵਾਰ ਨੂੰ ਸਮਝਾ ਰਿਹਾ ਕਿ ਤੁਸੀਂ ਕਦੇ ਵੀ ਇਸ ਮੋਹ ਦੇ ਵਿੱਚ ਨਾ ਫਸਣਾ। ਤੁਹਾਡੇ ਘਰ ਪਰਮੇਸ਼ਰ ਅਵਤਾਰ ਆਪ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆ ਬੈਠੇ ਨੇ, ਇਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰੋ, ਇਹਨਾਂ ਦੇ ਬਚਨ ਮੰਨੋ, ਸੁੱਖ ਭੋਗੋਗੇ। ਇੱਦਾਂ ਆਖ ਕੇ ਇੱਕ ਸੋਹਣੇ ਬਬਾਨ ਦੇ ਵਿੱਚ ਬੈਠ ਕੇ ਉਹ ਬੈਕੁੰਠ ਧਾਮ ਨੂੰ ਚਲਿਆ ਗਿਆ। ਸੋ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਫਰਮਾਨ ਹਨ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਇਸ ਤਰ੍ਹਾਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਮੰਨੈ ਮੋਹ ਚੋਟਾਂ ਨਾ ਖਾਏ। ਜਿਹੜਾ ਗੁਰਾਂ ਦੇ ਬਚਨ ਮੰਨਦਾ ਹੈ ਉਹ ਮੋਹ ਦੀਆਂ ਚੋਟਾਂ ਨਹੀਂ ਖਾਂਦਾ। ਮੰਨੈ ਜਮ ਕੈ ਸਾਥ ਨਾ ਜਾਏ, ਉਹ ਜਮਾਂ ਦੇ ਨਾਲ ਫਿਰ ਨਰਕਾਂ ਨੂੰ ਨਹੀਂ ਜਾਂਦਾ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ, ਪਰ ਗੁਰਾਂ ਦੇ ਬਚਨਾਂ ਨੂੰ ਸੁਣ ਕੇ ਮੰਨਣਾ ਜ਼ਰੂਰੀ ਹੈ। ਜਿਹੜਾ ਜਦੋਂ ਵੀ ਮੰਨ ਗਿਆ, ਉਸ ਦਾ ਉਦੋਂ ਹੀ ਭਲਾ ਹੋ ਗਿਆ। ਸੋ ਜੇਕਰ ਆਪ ਜੀ ਨੂੰ ਸਾਖੀ ਚੰਗੀ ਲੱਗੀ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਾਡਾ ਚੈਨਲ ਜ਼ਰੂਰ ਹੀ ਸਬਸਕ੍ਰਾਈਬ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ, ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।